ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ Maneet Boutique ਚੈਨਲ ਤੇ।
ਹਾਂਜੀ, ਅੱਜ ਆਪਾਂ ਦੱਸਾਂਗੇ ਸਲਵਾਰ ਦੇ ਬਲ ਕਿੱਦਾਂ ਪਾਉਣੇ ਨੇ। ਪਹਿਲਾਂ ਆਪਾਂ ਇੱਦਾਂ ਦੋਨਾਂ ਬੈਲਟ ਵਾਲੀਆਂ ਸਲਾਈਆਂ ਨੂੰ ਮਿਲਾ ਕੇ ਇੱਥੇ ਕੱਟ ਦਾ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਬੈਕ ਵਾਲੀ ਬੈਲਟ ਦੀ ਸਿਲਾਈ ਨਾਲ ਆਸਣ ਵਾਲੀ ਸਿਲਾਈ ਮਿਲਾ ਕੇ ਪਹਿਲਾਂ ਜਿਹੜੇ ਬੈਕ ਵਾਲੀ ਸਾਈਡ ਸਲਵਾਰ ਦੀ ਦੋ ਵਲ ਪਾਵਾਂਗੇ। ਇਹ ਵਲ ਆਪਾਂ ਤਕਰੀਬਨ 1.25 ਇੰਚ ਦਾ ਇੱਕ ਵਲ ਹੋਊਗਾ ਆਪਣਾ। ਇਹਦੇ ਨਾਲ ਜਿਹੜਾ ਹੈਗਾ ਨਾ ਸਲਵਾਰ ਟਾਈਟ ਨਹੀਂ ਲੱਗਦੀ ਹੈਗੀ, ਪਿੱਛੋਂ ਖਿੱਚੀ ਨਹੀਂ ਜਾਂਦੀ ਇੱਦਾਂ। ਹਾਂਜੀ, ਇੱਕ ਵਲ ਆਪਾਂ ਸਿਲਾਈ ਦੀ ਇੱਧਰ ਵਾਲੀ ਸਾਈਡ ਪਾਵਾਂਗੇ ਆਸਣ ਵਾਲੀ ਸਿਲਾਈ ਦੀ, ਤੇ ਇੱਕ ਵਲ ਆਪਾਂ ਇੱਦਾਂ ਦੂਜੀ ਸਾਈਡ ਤੇ ਪਾਵਾਂਗੇ। ਹੁਣ ਆਪਾਂ ਜਿੱਥੇ ਕੱਟ ਦਾ ਨਿਸ਼ਾਨ ਲਗਾਇਆ ਸੀਗਾ ਉੱਥੇ ਕਰਕੇ ਸਿਲਾਈ ਲਗਾਵਾਂਗੇ। ਆਪਾਂ ਦੂਸਰੀ ਸਾਈਡ ਵੀ ਕੱਟ ਜਿੱਥੇ ਲਗਾਇਆ ਉੱਥੇ ਤੱਕ ਹੀ ਸਿਲਾਈ ਲਗਾਵਾਂਗੇ। ਹਾਂਜੀ, ਹੁਣ ਆਪਾਂ ਜਿਹੜੀ ਅਗਲੀ ਆਸਣ ਵਾਲੀ ਸਿਲਾਈ ਆ ਉਹਨੂੰ ਇੱਦਾਂ ਚਿੜੀ ਵਾਲੀ। ਹਾਂਜੀ, ਹੁਣ ਆਪਾਂ ਵਲ ਪਾਵਾਂਗੇ। ਵਲ ਆਪਾਂ ਇੱਥੋਂ 3 ਉਂਗਲਾਂ ਦਾ ਗੈਪ ਰੱਖਾਂਗੇ, ਫਿਰ ਆਪਾਂ ਜਿਹੜੇ ਆ ਨਾ 3 ਉਂਗਲਾਂ ਦੇ ਗੈਪ 'ਤੇ ਪਹਿਲਾਂ ਸਿਲਾਈ ਲਗਾ ਲਾਂਗੇ, ਉਦੋਂ ਬਾਅਦ ਆਪਾਂ ਵਲ ਪਾਉਣੇ ਸਟਾਰਟ ਕਰਾਂਗੇ। ਇਹ ਜਿਹੜੀ ਹੈਗੀ ਆਪਣੀ ਮੀਡੀਅਮ ਸਾਈਜ਼ ਦੀ ਸਲਵਾਰ ਹੈ, ਨਾ ਤਾਂ ਜ਼ਿਆਦਾ ਹਲਕੀ ਆ ਤੇ ਨਾ ਜ਼ਿਆਦਾ ਭਾਰੀ ਆ। ਇੱਥੇ ਜਿਹੜਾ ਆਪਾਂ ਵਲ ਹੈਗਾ ਤੁਹਾਨੂੰ ਮੈਂ ਦੱਸਦੀ ਹਾਂ ਇੰਚੀ ਟੇਪ ਨਾਲ। ਹਾਂਜੀ, ਇਹ ਜਿਹੜੀ ਹੈਗੀ ਆਪਣੀ 23 ਇੰਚ ਬੈਲਟ ਆ ਤੇ ਮੀਡੀਅਮ ਸਾਈਜ਼ ਦੀ ਸਲਵਾਰ ਹੈ। ਜਿਹੜਾ ਆਪਣਾ ਵਲ ਆ 1.5 ਇੰਚ ਦਾ ਵਾ, 1.5 ਇੰਚ ਦਾ ਆਪਾਂ ਇੱਕ ਵਲ ਪਾਇਆ। ਤੇ ਜਿਵੇਂ ਹੁਣ ਆਪਣੀ ਸਲਵਾਰ ਫੁੱਲ ਸਾਈਜ਼ ਪੂਰੀ ਭਾਰੀ ਬਣਾਉਣੀ ਆ ਤਾਂ ਉਹ ਆਪਣਾ ਵਲ 2 ਇੰਚ ਦਾ ਵੀ ਪਾ ਸਕਦੇ ਹਾਂ ਆਪਾਂ, 1.75 ਦਾ ਵੀ, ਉਹ ਸਲਵਾਰ ਦੇ ਹਿਸਾਬ ਨਾਲ ਹੁੰਦਾ। ਇਹ ਜਿਹੜਾ ਵਲ ਹੈਗਾ ਆਪਾਂ 1.5 ਇੰਚ ਦਾ ਪਾਇਆ। ਇਸ ਤਰੀਕੇ ਨਾਲ ਹੀ ਆਪਾਂ ਸਾਰੇ ਵਲ ਆ ਜਿਹੜੇ ਪਾਵਾਂਗੇ। ਹਾਂਜੀ, ਐਸੇ ਤਰੀਕੇ ਨਾਲ ਹੀ ਆਪਾਂ ਸਾਰੇ ਵਲ ਜਿਹੜੇ ਹੈਗੇ ਪਾ ਦਾਂਗੇ। ਹਾਂਜੀ, ਜਿੱਦਾਂ ਆਪਾਂ 3 ਉਂਗਲਾਂ ਦਾ ਗੈਪ ਅਗਲੇ ਪਾਸੇ ਰੱਖਿਆ ਸੀਗਾ ਵਲ ਪਾਉਣ ਨੂੰ, ਇੱਥੇ ਜਿੱਥੇ ਆਪਾਂ ਕੱਟ ਦਾ ਨਿਸ਼ਾਨ ਲਾਇਆ ਸੀ, ਜਿੱਥੇ ਤੱਕ ਆਪਾਂ ਸਿਲਾਈ ਲਾਈ ਆ ਉੱਥੋਂ ਵੀ ਆਪਾਂ ਇੱਦਾਂ 3 ਉਂਗਲਾਂ ਦਾ ਹੀ ਜਿਹੜਾ ਹੈਗਾ ਮਤਲਬ ਛੱਡ ਕੇ ਅੰਦਰਲੇ ਪਾਸੇ ਹੀ ਵਲ ਪਾਉਣੇ ਆ, ਇੱਦੋਂ ਬਾਹਰ ਨਹੀਂ ਪਾਉਣੇ ਹੈਗੇ। ਫਿਰ ਜਿਹੜਾ ਆਪਣੇ ਵਲ ਆ ਉਹਦੇ ਨਾਲ ਆਪਣੀ ਮੂਹਰੀ ਸਾਈਡ 'ਤੇ ਨੂੰ ਨਹੀਂ ਜਾਂਦੀ, ਸਾਰੇ ਜਿਹੜੇ ਵਲ ਆਪਣੇ ਉਹ ਪੂਰੇ ਵਧੀਆ ਪੈਂਦੇ ਆ। ਆ ਦੇਖੋ, ਇੱਦਾਂ 3 ਉਂਗਲਾਂ ਦੇ ਗੈਪ ਨਾਲ ਹੀ ਪਾਉਣੇ ਆ ਵੀ ਆਪਾਂ ਵਲ ਅੰਦਰਲੇ ਪਾਸੇ ਹੀ ਪਾਉਣੇ ਆ। ਵਲ ਆਪਣੇ ਪੈ ਗਏ। ਹੁਣ ਆਪਾਂ ਇਸੇ ਤਰੀਕੇ ਨਾਲ ਦੂਸਰੀ ਸਾਈਡ ਦੇ ਵਲ ਵੀ ਪਾਵਾਂਗੇ।
ਹਾਂਜੀ, ਇਹ ਵੀ ਜਿੱਥੇ ਆਪਾਂ ਕੱਟ ਦਾ ਨਿਸ਼ਾਨ ਲਗਾਇਆ ਸੀ, ਜਿੱਥੇ ਤੱਕ ਆਪਾਂ ਸਿਲਾਈ ਲਗਾਈ ਸੀ, ਉੱਥੋਂ ਆਪਾਂ ਇੱਦਾਂ ਵੀ ਇੱਧਰੋਂ ਵੀ 3 ਉਂਗਲਾਂ ਦੇ ਜਿਹੜਾ ਰੱਖ ਕੇ ਸਿਲਾਈ ਲਗਾ ਕੇ ਅੰਦਰਲੇ ਪਾਸੇ ਹੀ ਇੱਦਾਂ ਵਲ ਪਾਉਣੇ ਸ਼ੁਰੂ ਕਰਨੇ ਆ ਆਹ ਨਿਸ਼ਾਨ ਤੱਕ। ਉਸੇ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਵਲ ਪਾ ਦਾਂਗੇ। 3 ਉਂਗਲਾਂ ਦਾ ਇੱਦਾਂ ਰੱਖ ਕੇ ਗੈਪ, ਤਿੰਨਾਂ ਦਾ ਜਾਂ 2 ਦਾ ਆਪਾਂ ਰੱਖ ਸਕਦੇ ਹਾਂ। ਇਹਦੇ ਨਾਲ ਜਿਹੜੀ ਆਪਣੀ ਮੂਹਰੀ ਆ ਨਾ, ਬਾਹਰ ਨੂੰ ਨਹੀਂ ਜਾਂਦੀ ਹੈਗੀ, ਇੱਕ ਸਾਈਡ ਨੂੰ ਨਹੀਂ ਘੁੰਮਦੀ ਹੈਗੀ। ਇਹ ਜਿੱਦਾਂ ਆਪਣੇ ਕੋਲ 23 ਬੈਲਟ ਤਿਆਰ ਸੀਗੀ, ਉਹ ਸਲਵਾਰ ਦੇ ਆਪਾਂ ਵਲ ਪਾਉਂਦੇ ਹਾਂ, ਆਪਾਂ ਵਲ 1.5 ਇੰਚ ਦਾ ਰੱਖਿਆ ਵਾ। ਜਿੱਦਾਂ ਆਪਣੇ ਕੋਲ ਕਈ ਵਾਰੀ 21 ਇੰਚ ਬੈਲਟ ਹੁੰਦੀ ਆ ਜਾਂ 20 ਇੰਚ ਵੀ ਹੁੰਦੀ ਆ, ਉਹਦੇ 'ਤੇ ਆਪਾਂ ਵਲ ਥੋੜ੍ਹੇ ਜਿਹੇ ਵੱਡੇ ਕਰ ਸਕਦੇ ਹਾਂ, ਜਾਂ ਵੱਡੀ ਬੈਲਟ ਆ ਉਹਦੇ 'ਤੇ ਥੋੜ੍ਹੇ ਜਿਹੇ ਛੋਟੇ ਕਰ ਸਕਦੇ ਹਾਂ। ਉਹ ਆਪਾਂ ਬੈਲਟ ਦੇ ਹਿਸਾਬ ਨਾਲ ਥੋੜ੍ਹੇ ਵਲ ਜਿੱਦਾਂ ਹੈਗਾ ਵੱਡੇ ਛੋਟੇ ਕਰ ਸਕਦੇ ਹਾਂ। ਜਿੱਦਾਂ ਹੁਣ ਆਹ ਦੇਖੋ, ਅੰਦਰ ਵਾਲੀ ਸਾਈਡ ਤੋਂ ਵੀ ਆਪਾਂ 3 ਉਂਗਲਾਂ ਦਾ ਗੈਪ ਰੱਖ ਕੇ ਵਲ ਆ ਜਿਹੜੇ ਅੰਦਰਲੀ ਸਾਈਡ ਵੀ ਰੱਖਣਾ ਹੈ ਆਪਾਂ ਗੈਪ। ਇੱਥੇ ਹੀ ਆਪਾਂ ਜਿਹੜੇ ਹੈਗੇ ਵਲ ਸਾਰੇ ਕੰਪਲੀਟ ਕਰ ਦੇਣੇ ਆ। ਜੀ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਾਰੇ ਵਲ ਜਿਹੜੇ ਆਪਣੇ ਕਿੱਦਾਂ ਪਏ ਨੇ। ਹਾਂਜੀ, ਦੇਖੋ ਆਪਣੇ ਵਲ ਇੱਧਰੋਂ ਵੀ ਆਪਾਂ ਇੰਨਾ ਥੋੜ੍ਹਾ ਗੈਪ ਰੱਖਿਆ ਤੇ ਇੱਧਰੋਂ ਵੀ ਰੱਖਿਆ ਆਪਾਂ ਤੇ ਆਹ ਸੈਂਟਰ 'ਚੋਂ ਵੀ। ਇਹ ਜਿਹੜੇ ਵਲ ਆ ਆਪਣੇ ਸਾਰੇ ਇੱਕੋ ਜਿਹੇ ਨੇ ਤੇ ਇਹਦੇ ਨਾਲ ਜਿਹੜੀ ਆਪਣਾ ਇੱਧਰੋਂ ਗੈਪ ਰੱਖਣ ਨਾਲ ਮੂਹਰੀ ਆ ਜਿਹੜੀ ਉਹ ਇੱਕ ਸਾਈਡ ਨਹੀਂ ਜਾਂਦੀ, ਘੁੰਮਦੀ ਨਹੀਂ ਹੈਗੀ। ਆਪਾਂ ਇਸ ਤਰੀਕੇ ਨਾਲ ਵਲ ਪਾ ਸਕਦੇ ਹਾਂ। ਹੁਣ ਆਪਾਂ ਇਹਨਾਂ 'ਤੇ ਇੱਕ ਸਿਲਾਈ ਲਗਾਵਾਂਗੇ। ਇਹਦੇ 'ਤੇ ਥੋੜ੍ਹੀ ਦੱਬਵੀਂ ਸਿਲਾਈ ਲਗਾਵਾਂਗੇ। ਹਾਂਜੀ, ਇਹ ਵਾਲੀ ਸਿਲਾਈ ਆਪਣੀ ਜਿਹੜੀ ਹੈਗੀ ਇੱਦਾਂ ਆਊਗੀ ਉੱਪਰ ਵਲਾਂ ਦੇ ਇੱਦਾਂ, ਇਹਦੇ ਨਾਲ ਸਫਾਈ ਆ ਜਾਂਦੀ ਹੈ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।